ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇੱਕ ਮਾਰਵਾੜੀ ਵਸੇਰੀ ਤੇ ਇੱਕ ਨੁਕਰੀ ਘੋੜੀ ਲੈ ਕੇ ਆਏ ਹਾਂ। ਪਹਿਲਾਂ ਜੇ ਆਪਾਂ ਮਾਰਵਾੜੀ ਵਸੇਰੀ ਬਾਰੇ ਗੱਲਬਾਤ ਕਰੀਏ ਤਾਂ ਉਮਰ ਇਹਦੀ ਹੈਗੀ ਹੈ ਜੀ 13 ਮਹੀਨੇ ਤੇ 59 ਪਲੱਸ ਇਹਦੀ ਹਾਈਟ ਹੈ। ਬਾਕੀ ਬਾਪ ਇਹਦਾ ਹੈਗਾ ਜੀ ਨਿਜ਼ਾਮ ਘੋੜਾ ਅਲੀਸ਼ਾਨ ਲੈਨ ਦਾ। ਬਾਕੀ ਮੁੱਲ ਇਹਦਾ ਮਾਲਕ ਵੀਰ 1,70,000 ਰੁਪਈਆ ਕਰਦੇ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਸਕਦਾ ਹੈ। ਆਪਣੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ ਤੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਤੇ ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦਾ। ਬਾਕੀ ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰੂ ਬਸੇਰੀ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਨੁਕਰੀ ਘੋੜੀ। ਇਹਦੀ 59 ਪਲੱਸ ਹਾਈਟ ਹੈ, 5 ਮਹੀਨਿਆਂ ਦੀ ਇਹ ਗੱਭਣ ਹੈ ਦਾਰੇ ਘੋੜੇ ਤੋਂ। ਬਾਕੀ ਰੇਟ ਇਹਦਾ ਮਾਲਕ ਵੀਰ ਫੋਨ ਤੇ ਕਰਨਗੇ। ਦੋਵੇਂ ਇਹ ਘੋੜੀ ਤੇ ਵਸੇਰੀ ਇੱਕੋ ਘਰੇ ਖੜੀ ਹੈ। ਏਰੀਆ ਮਾਲਕ ਵੀਰਾਂ ਦਾ ਹੈਗਾ ਜੀ ਸੰਗਰੂਰ। ਜੇ ਕਿਸੇ ਨੂੰ ਆਉਂਦੀਆਂ ਨੇ ਪਸੰਦ ਤਾਂ ਗੱਲਬਾਤ ਕਰ ਸਕਦਾ। ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਜੀ। ਬਾਕੀ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ। ਬਾਕੀ ਘੋੜੀ ਸ਼ੌਕੀਨ ਹੈ ਕੰਨਾਂ ਕੁੰਨਾਂ ਦੀ ਵੀ ਤੇ ਬਾਡੀ ਬਣਤਰ ਵੀ ਮਜ਼ਬੂਤ ਹੈ ਘੋੜੀ ਦਾ। ਬਾਕੀ ਸੁੰਬ ਸੰਬ ਬੜਾ ਮਜ਼ਬੂਤ ਹੈ ਘੋੜੀ ਦਾ ਤੇ ਧੌਣ ਧੂਣ ਵੀ ਲੰਬੀ ਹੈ। ਬਾਕੀ ਤੁਸੀਂ ਸੁਨੱਖ ਬਣਾ ਚੈੱਕ ਕਰ ਸਕਦੇ ਹੋ ਘੋੜੀ ਦੇ ਅੰਦਰ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਮਾਲਕਾਂ ਦਾ ਨੰਬਰ ਸਕਰੀਨ ਤੇ ਆ, ਗੱਲਬਾਤ ਕਰ ਸਕਦਾ ਹੈ। ਬਾਕੀ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਜੀ ਤੇ ਚੈਨਲ ਨੂੰ ਵੀ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ। ਇਹ।